ਇੱਕ ਹਸੀਨਾ ਅਜੰਟ ਦਾ ਨਵਾਂ ਕਾਰਾ ਦੇਖਣ ਨੂੰ ਸਾਹਮਣੇ ਆਇਆ ਹੈ। ਦੱਸ ਦਈਏ ਕਿ ਮੀਆਂ ਬੀਬੀ ਨੇ ਰਲ ਮਿਲ ਕੇ ਲੋਕਾਂ ਤੋਂ ਕਰੋੜਾਂ ਰੁਪਏ ਠੱਗ ਕੇ ਬਾਹਰ ਭੇਜਣ ਦਾ ਝਾਂਸਾ ਦੇ ਕੇ ਇਹ ਕਾਲਾ ਠੱਗੀ ਦਾ ਧੰਦਾ ਕਰਦੇ ਸਨ। ਮੋਹਾਲੀ 'ਚ ਬਨੂੜ ਰੋਡ ਤੇ ਬਣਾਈ ਬੈਠੇ ਸੀ ਠੱਗੀ ਕਰਨ ਦਾ ਅੱਡਾ। ਹੁਣ ਤੁਹਾਨੂੰ ਇਹ ਵੀ ਦੱਸਦੇ ਹਾਂ ਕਿ ਕਿਸ ਤਰ੍ਹਾਂ ਇਹ ਕਰਦੇ ਸੀ ਭੋਲੇ ਭਾਲੇ ਲੋਕਾਂ ਦਾ ਸ਼ਿਕਾਰ। ਕਹਿੰਦੇ ਸੀ ਕਿ ਅਸੀਂ ਤੁਹਾਨੂੰ ਬਾਹਰ ਵੀ ਭੇਜ ਦੇਵਾਂਗੇ ਅਤੇ ਤੁਹਾਡਾ ਫੰਡ ਵੀ ਸ਼ੋਅ ਕਰਵਾਵਾਂਗੇ। ਇਸ ਤਰ੍ਹਾਂ ਇਸ ਹਸੀਨਾ ਏਜੰਟ ਨੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ। ਇਹਨਾਂ ਸਿਰ 25 ਦੇ ਕਰੀਬ ਮਾਮਲੇ ਦਰਜ ਹਨ। ਅੱਜ ਇਹਨਾਂ ਨੂੰ ਥਾਣਾ ਸੋਹਾਣਾ ਦੀ ਪੁਲਿਸ ਨੇ ਅੜਿੱਕੇ 'ਚ ਲੈ ਲਿਆ ਅਤੇ ਥਾਣਾ ਮੁਖੀ ਨੇ ਕਾਰਵਾਈ ਕਰਦੇ ਹੋਏ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਸਰ, ਇਸ ਪੂਰੇ ਮਾਮਲੇ ਨੂੰ ਲੈ ਕੇ ਜਿਹੜੇ ਦੋ ਲੋਕਾਂ ਨੂੰ ਤੁਸੀਂ ਲੈ ਕੇ ਆਏ ਸੀ, ਇਹ ਪੂਰਾ ਮਾਮਲਾ ਕੀ ਸੀ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਹੈ?
ਬੇਸਿਕਲੀ ਇਹ ਇੱਕ ਦੋ ਮੀਆਂ ਬੀਬੀ ਜਿਹੜੇ ਸੀਗੇ, ਅਰਪਣਾ ਸਗੋਤਰਾ ਪਤਨੀ ਸੰਜੇ ਸਿੰਘ, ਸੰਜੇ ਸਿੰਘ ਪੁੱਤਰ ਕੁਲਦੀਪ ਸਿੰਘ, ਇਹ 45 ਨੰਬਰ ਕੋਠੀ MR Hills, Banur Road, sector 106, Mohali ਦੇ ਰਹਿਣ ਵਾਲੇ ਸੀ। ਇੱਥੇ ਇਹਨਾਂ ਨੇ ਇੱਕ ਜ਼ੈਨਨ CBL advisor ਤੇ ਜ਼ੈਨਨ ਲਾਅ ਆਫਿਸ ਖੋਲ੍ਹਿਆ ਹੋਇਆ ਸੀ, ਜਿਹੜੇ ਕਿ ਭੋਲੇ ਭਾਲੇ ਲੋਕਾਂ ਨੂੰ ਮਤਲਬ ਬਾਹਰ ਭੇਜਣ ਲਈ ਪੈਸੇ ਦਾ ਵੀ ਅਰੇਂਜ ਕਰਦੇ ਸੀ ਤੇ ਲੋਕਾਂ ਕੋਲ ਪੈਸੇ ਵੀ ਠੱਗਦੇ ਸੀ। ਸਾਡੇ ਕੋਲ ਇਹਦੇ ਰਿਗਾਰਡ ਦੇ ਵਿੱਚ 25 ਮੁਕੱਦਮੇ ਦੇ ਵਿੱਚ ਅਸੀਂ ਕੱਲ੍ਹ ਇਹਨਾਂ ਦੀ ਪਰਸੋਂ ਅਰੈਸਟ ਪਾਈ ਹੈ ਤੇ 25 ਮੁਕੱਦਮਿਆਂ ਦੀ ਜਿਹੜੀ ਟੋਟਲ ਠੱਗੀ ਜਿਹੜੀ ਹੈਗੀ ਹੈ, 5 ਕਰੋੜ ਦੇ ਨਜ਼ਦੀਕ ਹੈ।
ਜੀ, ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਹੈ, ਕਿਸ ਤਰ੍ਹਾਂ ਇਹ ਲੋਕਾਂ ਨੂੰ ਠੱਗਦੇ ਸੀਗੇ ਤੇ ਹੋਰ ਵੀ ਕੋਈ ਚੀਜ਼ਾਂ ਨੂੰ ਲੈ ਕੇ ਇਨਵੈਸਟੀਗੇਸ਼ਨ 'ਚ ਆਇਆ ਹੋਵੇ ਸਰ?
ਇਹਦੇ ਵਿੱਚ ਇਹ ਸੀ ਵੀ ਇਹ ਅਗਲਿਆਂ ਦਾ ਵੀਜ਼ਾ ਲਵਾਉਣ ਲਈ ਇਹ ਆਪਣੇ ਪੈਸੇ ਵੀ ਉਹ ਕਹਿੰਦੇ ਸੀ ਵੀ ਅਰੇਂਜ ਕਰ ਦਿਆਂਗੇ ਅਸੀਂ, ਕਿਉਂਕਿ ਕਈਆਂ ਕੋਲ ਕੈਸ਼ ਲੈ ਕੇ, ਕਈਆਂ ਕੋਲ ਵੀਜ਼ਾ ਲਵਾਉਣ ਦੇ 'ਚ ਉਹਦੇ 'ਚ ਇਮੀਗ੍ਰੇਸ਼ਨ ਦੇ ਫਰਾਡ ਕਰਦੇ ਸੀ।
ਸਰ, ਕਾਹਦੇ ਉੱਤੇ ਸੰਪਰਕ ਕਰਦੇ? ਸੋਸ਼ਲ ਮੀਡੀਆ ਤੇ ਕੋਈ ਐਡ ਦਿੰਦੇ ਸੀ? ਕਿਸ ਤਰ੍ਹਾਂ ਸੰਪਰਕ ਹੁੰਦਾ?
ਦੋਵੇਂ ਚੀਜ਼ਾਂ ਨਾਲ, ਮਤਲਬ ਵਰਡ ਮਾਊਥ ਦੀ ਵੀ ਇਹਨਾਂ ਦੀ ਉਹ ਸੀਗੀ ਤੇ ਸੋਸ਼ਲ ਮੀਡੀਆ ਤੇ ਵੀ ਆਪਣੀ ਐਡ ਪਾ ਕੇ ਇਹ ਦਿੰਦੇ।
ਸਰ, ਇੱਕ ਸਟੇਟ ਸਾਈਬਰ ਕ੍ਰਾਈਮ ਵੱਲੋਂ ਐਕਟਿਵ ਹੋ ਕੇ ਜਿਹੜੇ ਜਿਹੜੇ ਮਤਲਬ ਸੋਸ਼ਲ ਮੀਡੀਆ ਤੇ ਟਰੈਵਲ ਏਜੰਟਸ ਐਡਸ ਦੇ ਰਹੇ ਨੇ, ਉਹਨਾਂ ਤੇ FIR ਦਰਜ ਕੀਤੀਆਂ ਗਈਆਂ ਨੇ ਤੇ ਅਜਿਹਾ ਆਪਣਾ ਮੋਹਾਲੀ ਪੁਲਿਸ ਵੱਲੋਂ ਵੀ ਕੁਝ ਇਹੋ ਜਿਹਾ ਕੁਝ ਕੀਤਾ ਜਾ ਰਿਹਾ ਜੀ?
ਬਿਲਕੁਲ, ਸਾਡਾ ਜਿਹੜੇ ਨਵੇਂ SSP ਸਾਹਿਬ ਦੀਪਕ ਪਾਰਿਕ ਸਰ ਨੇ ਬੜੇ ਵਧੀਆ ਸਾਈਬਰ ਦਾ ਥਾਣਾ ਵੀ ਅਲੱਗ ਤੌਰ ਤੇ ਬਣਵਾਇਆ ਹੈ ਤੇ ਉਹਦੇ ਵਿੱਚ ਇਹ ਸਾਰੀਆਂ ਹੀ ਚੀਜ਼ਾਂ ਤੇ ਬੜੇ ਜ਼ੋਰ ਨਾਲ, ਮਤਲਬ ਬੜੀ ਫੋਰਸ ਵੀ ਅਸੀਂ ਉਹਨਾਂ ਨੇ ਲਵਾਈ ਹੈ ਤੇ ਉਹਦੇ ਵਿੱਚ ਇਸ ਚੀਜ਼ ਦਾ ਵੀ ਧਿਆਨ ਰੱਖਿਆ ਜਾ ਰਿਹਾ।
ਸਰ, 11 ਫੇਜ਼ ਦੇ ਵਿੱਚ ਵੀ ਇਹ ਮਾਮਲਾ ਦਰਜ ਹੋਇਆ ਸੀਗਾ ਇਸ ਲੇਡੀ ਤੇ। ਇਨਵੈਸਟੀਗੇਸ਼ਨ 'ਚ ਕਿਸ ਤਰ੍ਹਾਂ ਤੁਸੀਂ ਉਹਨਾਂ ਦੀ ਅਰੈਸਟ ਪਾਈ ਹੈ? ਹੋਰ ਵੀ ਲੋਕੀ ਕੋਈ ਇਨਵੋਲਵਮੈਂਟ ਪਹਿਲਾਂ ਵੀ ਇਹਦੇ ਮਾਮਲੇ ਦਰਜ ਨੇ?
ਹਾਂਜੀ, ਇਹਦੇ 'ਚ ਪ੍ਰੋਡਕਸ਼ਨ ਵਾਰੰਟ ਤੇ ਅਸੀਂ ਉਸੇ ਮੁਕੱਦਮੇ 'ਚ ਇਹ ਅੰਦਰ ਸੀ ਤੇ ਉਹਦੇ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਸੁਹਾਣੇ ਥਾਣੇ ਦੇ ਸਾਡੇ ਕੋਲ ਟੋਟਲ 25 ਮੁਕੱਦਮੇ ਸੀ, ਜਿਨ੍ਹਾਂ ਦੇ ਟੋਟਲ ਦੀ ਟੋਟਲ ਸਾਰਿਆਂ ਦੀ ਅਰੈਸਟ ਪਾ ਕੇ ਤੇ ਇਹਨਾਂ ਦੇ ਅਦਾਲਤ 'ਚ 2 ਦਿਨ ਦੇ ਰਿਮਾਂਡ ਤੋਂ ਬਾਅਦ ਇਹਨੂੰ ਪੇਸ਼ ਕਰ ਦਿੱਤਾ।
ਸਰ, ਹੋਰ ਲੋਕ ਵੀ ਆ ਰਹੇ ਨੇ ਸਾਹਮਣੇ ਕੋਈ ਜਿਹਨਾਂ
ਇਹ ਫਿਲਹਾਲ ਅਜੇ ਤੱਕ ਨਹੀਂ ਹੈ, ਪਰ ਜਿੰਨਿਆਂ ਦੇ ਇਹਨਾਂ ਬੇਸਿਕਲੀ ਇਹਨਾਂ ਦੇ ਪਹਿਲਾਂ ਹੀ ਪਰਚੇ ਦਰਜ ਹੋ ਚੁੱਕੇ ਸੀਗੇ, ਉਹਨਾਂ ਵਿੱਚ ਸਾਰਿਆਂ ਦੇ ਵਿੱਚ ਅਸੀਂ ਇਹਨਾਂ ਦੀ ਗ੍ਰਿਫਤਾਰੀ ਪਾ ਦਿੱਤੀ।
ਤੇ ਸਰ, ਇਹ ਕੋਈ ਮਿਸ ਚੰਡੀਗੜ੍ਹ ਵੀ ਰਹਿ ਚੁੱਕੀ ਹੈ ਲੇਡੀ ਹੈ ਕਿਉਂ ਜਿਹੜੀ ਗੱਲ ਸਾਹਮਣੇ ਆ ਰਹੀ ਹੈ?
ਇਹ ਮੇਰੇ ਖਿਆਲ ਸੋਸ਼ਲ ਮੀਡੀਆ ਤੇ ਤੁਸੀਂ ਇਹਦੇ ਮੈਂ ਵੇਖਿਆ ਹੈ, ਪਰ ਇਹਦੇ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ।
ਸਰ, ਜਿਹੜੀ ਜਦੋਂ ਤੁਸੀਂ ਕੋਠੀਆਂ ਦੀ ਗੱਲ ਕਰ ਰਹੇ ਹੋ ਕਿ ਜਿੱਦਾਂ 106 ਸੈਕਟਰ ਦੇ ਵਿੱਚ ਹੋਰ ਵੀ ਹੈ, ਇਸ ਨੂੰ ਲੈ ਕੇ ਵੀ ਕੁਝ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਜਿਹੜੀ ਵੀ ਇਲੀਗਲ ਪੈਸੇ ਦੇ ਇਹਨਾਂ ਨੇ ਪੂਰਾ ਇਹ ਪ੍ਰਾਪਰਟੀ ਜਿਹੜੀ ਹੈਗੀ ਬਣਾਈ ਹੈ?
ਹਾਂਜੀ, ਇਹਦੇ ਵਿੱਚ ਅਸੀਂ ਉਹਦੇ ਵਿੱਚ ਮੁਕੱਦਮੇ ਦੀ ਤਫਤੀਸ਼ ਦੇ ਦੌਰਾਨ ਅਸੀਂ ਇਹ ਗੱਲ ਵੀ ਸਾਰੀ ਘੋਖ ਰਹੇ ਹਾਂ ਵੀ ਇਹਦੇ ਜਿਹੜੇ ਪੈਸੇ ਦੇ ਇਨਫਲੋ ਸੀ, ਇਹ ਕਿੱਧਰ ਕਿੱਧਰ ਇਹਨਾਂ ਨੇ ਯੂਜ਼ ਕੀਤਾ ਹੈ ਤੇ ਇਹਦੇ ਕੀ ਕੀ ਪੈਸਿਆਂ ਦਾ ਇਹਨਾਂ ਨੇ ਕੀਤਾ, ਉਹਦੇ ਵਿੱਚ ਵੀ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ।